ਆਦਮਪੁਰ ਦੇ ਸਾਬਕਾ ਵਿਧਾਇਕ Pawan Kumar Tinu ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਵਿੱਚ ਮੌਜੂਦਾ ਸਰਕਾਰ ਤੇ congress ਸਰਕਾਰ ਨੂੰ ਆੜੇ ਹੱਥੀਂ ਲਿਆ। ਇਸੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦਾ Pawan Kumar Tinu ਗੱਲਬਾਤ ਕਰਨ ਲਈ। Pawan Kumar Tinu ਜੀ, ਤੁਸੀਂ ਮੌਜੂਦਾ ਸਰਕਾਰ ਤੇ ਪਿਛਲੀ ਸਰਕਾਰ ਨੂੰ ਆੜੇ ਹੱਥੀਂ ਲਿਆ, ਕੀ ਮੁੱਦਿਆਂ ਨੂੰ ਲੈ ਕੇ?
ਦੇਖੋ, ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ, ਉਹਨਾਂ ਨੇ 31 ਦਸੰਬਰ 2021 ਨੂੰ ਇੱਕ 25 ਕਰੋੜ ਦਾ ਚੈੱਕ ਵੱਡਾ ਸਾਰਾ ਬਣਵਾ ਕੇ ਉਹ ਡੇਰਾ ਬੱਲਾ ਨੂੰ ਦਿੱਤਾ ਸੀ ਤੇ ਉਹਨਾਂ ਨੂੰ ਭਲੀ ਭਾਂਤ ਪਤਾ ਸੀ ਕਿ 5-6 ਦਿਨ ਬਾਅਦ ਕੋਡ ਆਫ ਕੰਡਕਟ ਲੱਗ ਜਾਏਗਾ, ਜਾਬਤਾ ਲੱਗ ਜਾਏਗਾ ਤੇ ਉਸ ਤੋਂ ਬਾਅਦ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋ ਜਾਏਗਾ ਤੇ ਮਾਰਚ ਵਿੱਚ ਜਾ ਕੇ ਦੁਬਾਰਾ ਨਵੀਂ ਸਰਕਾਰ ਹੋਂਦ ਵਿੱਚ ਆਏਗੀ। ਤੇ ਅਗਰ ਉਹ 31 ਮਾਰਚ ਤੱਕ ਪੈਸਾ ਖਰਚ ਨਹੀਂ ਹੁੰਦਾ ਤਾਂ ਉਹ ਪੈਸਾ ਆਟੋਮੈਟਿਕਲੀ ਲੈਪਸ ਹੋ ਜਾਂਦਾ ਹੈ, ਵਾਪਸ ਖਜ਼ਾਨੇ 'ਚ ਸਰਕਾਰ 'ਚ ਚਲੇ ਜਾਂਦਾ। ਉਸ ਵੇਲੇ ਵੀ ਮੈਂ ਉੱਥੇ ਦੇ ਡੇਰੇ ਦੇ ਸੈਕਟਰੀ ਸਾਹਿਬ ਨਾਲ ਗੱਲ ਕਰਕੇ ਇਹ ਗੱਲ ਦੱਸੀ ਸੀ ਕਿ ਮੈਨੂੰ ਚੰਨੀ ਸਾਹਿਬ ਦੇ ਇਸ ਚੈੱਕ ਵਿੱਚ ਚਲਾਕੀ ਲੱਗਦੀ ਹੈ, ਮੈਨੂੰ ਇਹਦੇ ਵਿੱਚ ਵੋਟਾਂ ਲੈਣ ਦੀ ਬਦਬੂ ਆ ਰਹੀ ਹੈ। ਮੈਂ ਦੱਸਿਆ ਸੀ ਉਹਨਾਂ ਨੂੰ ਉਸ ਵੇਲੇ ਤੇ ਸਾਰੀ ਗੱਲ ਸਮਝਾਈ ਸੀ ਵੀ ਜੇ ਚੰਨੀ ਜੀ ਬਹੁਤ ਇਮਾਨਦਾਰ ਤੇ ਸੁਹਿਰਦ ਆ ਡੇਰੇ ਵਾਸਤੇ ਜਾਂ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਅਧਿਐਨ ਕੇਂਦਰ ਬਣਾਉਣਾ ਚਾਹੁੰਦੇ ਆ, ਫਿਰ ਉਹ ਕਿਸੇ ਹੋਰ ਹੈੱਡ ਵਿੱਚੋਂ ਪੈਸੇ ਦੇ ਦੇਣ, ਪੰਜਾਬ ਨਿਰਮਾਣ ਦੇ ਫੰਡਾਂ ਚੋਂ ਪੈਸੇ ਨਾ ਦੇਣ, ਕਿਉਂਕਿ ਪੰਜਾਬ ਨਿਰਮਾਣ ਦੇ ਫੰਡਾਂ ਚੋਂ ਪੈਸੇ ਖਰਚਣ ਲਈ ਬਹੁਤ ਸਾਰੀਆਂ ਸ਼ਰਤਾਂ, ਪਾਬੰਦੀਆਂ ਤੇ ਨਿਯਮ ਹੁੰਦੇ ਆ ਜਿਹੜੇ ਆਪਾਂ ਆਮ ਪੰਚਾਇਤਾਂ ਉੱਤੇ ਲਾਗੂ ਕਰਦੇ ਆ। ਤੇ ਉਹਨਾਂ ਨੇ ਕਿਸੇ ਹੋਰ ਹੈੱਡ ਚੋਂ ਪੈਸੇ ਨਹੀਂ ਦਿੱਤੇ। ਫਿਰ ਉਹ ਡਿਸਕ੍ਰੈਸ਼ਨਰੀ ਫੰਡਾਂ ਚੋਂ ਦੇ ਸਕਦੇ ਸੀ, ਆਪਣੇ ਐਜ਼ ਅ ਚੀਫ ਮਿਨਿਸਟਰ ਮੰਤਰੀਆਂ ਕੋਲੋਂ ਪੈਸੇ ਲੈ ਕੇ ਉਹਨਾਂ ਵਿੱਚੋਂ ਪੈਸੇ ਦੇ ਸਕਦੇ ਸੀ, ਤਾਂ ਤੁਰੰਤ ਪੈਸੇ ਡੇਰਾ ਆਪਣੇ ਕਾਰਜ ਵਾਸਤੇ, ਸੰਗਤਾਂ ਦੀ ਬਿਹਤਰੀ ਵਾਸਤੇ ਖਰਚ ਕਰ ਸਕਦਾ ਸੀ, ਲੇਕਿਨ ਐਸਾ ਨਹੀਂ ਕੀਤਾ ਉਹਨਾਂ ਨੇ। ਚਲੋ, ਤੀਜਾ ਇੱਕ ਹੋਰ ਸੀ, ਜਿਵੇਂ ਜੰਗੇ ਆਜ਼ਾਦੀ ਯਾਦਗਾਰ ਬਣੀ ਆ, ਜਿਵੇਂ ਬਾਦਲ ਸਾਹਿਬ ਨੇ ਇੱਕ ਚੇਅਰਮੈਨ ਤੇ ਇੱਕ ਅਫਸਰ ਨੂੰ ਅਧਿਕਾਰੀ ਲਾਤਾ ਸੀ, ਸਾਰੀਆਂ ਪਾਵਰਾਂ ਉਹਨੂੰ ਦੇ ਦਿੱਤੀਆਂ ਸੀ, ਫਾਈਨੈਂਸ਼ੀਅਲ ਪਾਵਰਸ, ਕਿਸੇ ਕੋਲੋਂ ਪ੍ਰਵਾਨਗੀ ਲੈਣ ਦੀ ਲੋੜ ਨਹੀਂ ਸੀ। ਉਸ ਡਿਜ਼ਾਈਨ ਤੇ ਹੀ ਦੇ ਦਿੰਦੇ ਇਹ ਪਰਮਿਸ਼ਨ, ਉਸ ਵੇਲੇ ਚੰਨੀ ਜੀ ਕਰ ਦਿੰਦੇ, ਨਹੀਂ ਕਰਕੇ ਗਏ। ਚਲੋ, ਉਹ ਟਾਈਮ ਨਿਕਲ ਗਿਆ, ਪੈਸਾ ਸਰਕਾਰ ਦੇ ਖਜ਼ਾਨੇ ਚਲ ਗਿਆ 31 ਮਾਰਚ 2022 ਤੇ ਅਚਾਨਕ ਜਲੰਧਰ ਦੇ ਸਾਂਸਦ ਜੀ ਦੀ ਡੈਥ ਹੋ ਗਈ ਤੇ ਇਸ ਸਰਕਾਰ ਨੂੰ ਫਿਰ ਇਹਨਾਂ ਦੀ ਵੀ ਨੀਂਦ ਖੁੱਲੀ, ਭਗਵੰਤ ਮਾਨ ਜੀ ਦੀ, ਕੇਜਰੀਵਾਲ ਜੀ ਦੀ। ਇਹ ਵੀ ਫਿਰ ਭੱਜ ਕੇ ਡੇਰੇ ਗਏ ਵੀ ਹੁਣ ਇਲੈਕਸ਼ਨ ਆਉਣੀ ਹੈ, ਜਿਮਨੀ ਚੋਣ ਆਉਣੀ ਹੈ। ਇਹਨਾਂ ਨੇ ਕਿਹਾ ਜੀ ਅਸੀਂ ਹੁਣ ਤੁਹਾਨੂੰ ਪੈਸੇ ਦੇ ਦਿੰਦੇ। ਇਹਨਾਂ ਨੇ ਵੀ ਕੋਈ ਹਦਾਇਤਾਂ ਬਦਲੀਆਂ ਨਹੀਂ, ਇਹਨਾਂ ਨੇ ਵੀ ਉਹ ਫੰਡ ਪੰਜਾਬ ਨਿਰਮਾਣ ਯੋਜਨਾ ਚੋਂ ਹੀ ਰੱਖੇ।
ਇਹਨਾਂ ਨੇ ਵੀ ਕੋਈ ਵੱਖਰਾ ਹੈੱਡ ਨਹੀਂ ਵਿੱਚੋਂ ਪੈਸੇ ਨਹੀਂ ਦਿੱਤੇ, ਇਹਨਾਂ ਨੇ ਵੀ ਡਿਸਕ੍ਰੈਸ਼ਨਰੀ ਫੰਡ ਨਹੀਂ ਦਿੱਤੇ, ਇਹਨਾਂ ਨੇ ਵੀ ਜੰਗੇ ਆਜ਼ਾਦੀ ਦੇ ਡਿਜ਼ਾਈਨ ਤੇ ਪੈਸੇ ਨਹੀਂ ਦਿੱਤੇ। ਇਹਨਾਂ ਨੇ ਉਦਾਂ ਹੀ ਐਜ਼ it is ਜੋ ਪੁਰਾਣੇ ਹੁਕਮ ਹੋਏ ਸੀ ਉਹਨਾਂ ਨੂੰ ਕਹਿ ਦਿੱਤਾ ਜੀ ਅਸੀਂ 25 ਕਰੋੜ ਡੀਸੀ ਸਾਹਿਬ ਨੂੰ ਭੇਜ ਦਿੱਤਾ। ਹੁਣ ਡੀਸੀ ਸਾਹਿਬ ਨੂੰ ਪੈਸਾ ਭੇਜਣਾ ਪਤਾ ਕੀ ਆ, ਵੀ ਐਸ ਜੇਬ ਚੋਂ ਕੱਢ ਕੇ ਸਰਕਾਰ ਤੇ ਇੱਥੇ ਥੱਲੇ ਵਾਲੀ ਪੈਂਟ ਦੀ ਜੇਬ ਚ ਪਾ ਲਵੇ, ਪੈਸੇ ਤਾਂ ਉਹਦੇ ਕੋਲ ਹੀ ਹੈ। ਪੈਸੇ ਪਹਿਲਾਂ ਵੀ ਸਰਕਾਰ ਕੋਲ ਸੀ, ਪੈਸੇ ਹੁਣ ਡੀਸੀ ਕੋਲ ਆ, ਉਹ ਵੀ ਸਰਕਾਰ ਕੋਲ ਹੀ ਹੈ। ਡੇਰੇ ਕੋਲ ਜਾਂ ਲੋਕਾਂ ਕੋਲ, ਸੰਗਤਾਂ ਕੋਲ ਤਾਂ 25 ਪੈਸੇ ਵੀ ਨਹੀਂ ਪਹੁੰਚੇ। ਬਦਨਾਮੀ ਮਿਲ ਗਈ ਵੀ ਸਰਕਾਰ ਕੋਲੋਂ 25 ਕਰੋੜ ਰੁਪਏ ਲੈ ਲਿਆ। ਡੇਰੇ ਨੇ ਤਾਂ ਕਦੀ ਇਹਨਾਂ ਨੂੰ ਕਿਹਾ ਹੀ ਨਹੀਂ ਵੀ ਸਾਨੂੰ ਗ੍ਰਾਂਟ ਦਿਓ, ਇਹਨਾਂ ਮੂਹਰੇ ਕਦੀ ਹੱਥ ਅੱਡੇ ਹੀ ਨਹੀਂ, ਇਹ ਆਪ ਉੱਥੇ ਚੈੱਕ ਲੈ ਕੇ ਆਏ। ਸੋ ਹੁਣ 2 ਸਾਲ ਹੋ ਗਏ ਆ, ਬੋਰਡ ਵੀ ਲੱਗ ਗਿਆ ਸ਼ਹਿਰ 'ਚ, ਛੱਜ 'ਚ ਪਾ ਕੇ ਛੱਟ ਵੀ ਦਿੱਤਾ ਵੀ ਅਸੀਂ ਪੈਸੇ ਦੇ ਦਿੱਤੇ ਡੇਰੇ ਨੂੰ। ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਵੀ ਕੀਤੀਆਂ, ਇਲੈਕਸ਼ਨ ਵੀ ਜਿੱਤ ਲਈ, ਬਾਈ ਇਲੈਕਸ਼ਨ ਆਮ ਆਦਮੀ ਪਾਰਟੀ ਨੇ, ਤੇ ਹੱਲੇ ਵੀ ਜਦੋਂ ਆਰਟੀਆਈ 'ਚੋਂ ਪਤਾ ਕੀਤਾ ਆ ਤੇ ਉੱਥੇ ਕੋਈ ਪੈਸਾ ਖਰਚ ਨਹੀਂ ਹੋਇਆ, ਕੋਈ ਜਗ੍ਹਾ ਨਹੀਂ ਖਰੀਦੀ ਗਈ, ਕੋਈ ਮੀਟਿੰਗ ਨਹੀਂ ਹੋਈ। ਕੀ ਕਰਦੇ ਮੰਤਰੀ ਇਹਨਾਂ ਦੇ, ਕੀ ਕਰਦੇ ਇਹਨਾਂ ਦੇ ਐਮਐਲਏ, ਕੀ ਕਰਦੇ ਉਹ ਲੋਕ ਜਿਨ੍ਹਾਂ ਨੂੰ ਵੋਟਾਂ ਪਈਆਂ ਸੀ?
ਇਸ ਨੂੰ ਲੈ ਕੇ ਧਾਮ ਦੇ ਜਿਹੜੇ ਸੇਵਾਦਾਰ ਹੈ ਜਾਂ ਮੁਖੀ ਹੈ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ ਜਾਂ ਜਲੰਧਰ ਦੇ ਡਿਪਟੀ ਕਮਿਸ਼ਨਰ ਨਾਲ ਗੱਲਬਾਤ ਹੋਈ ਹੈ?
ਦੇਖੋ, ਮੁਖੀ ਸੰਤ ਮਹਾਰਾਜ ਨੂੰ ਤਾਂ ਇਹਨਾਂ ਗੱਲਾਂ ਨਾਲ ਲੈਣਾ ਦੇਣਾ ਨਹੀਂ ਕੋਈ, ਉਹ ਤਾਂ ਸੰਤ ਰੂਹ ਆ। ਇਹਨਾਂ ਨੇ, ਸਰਕਾਰ ਨੇ ਕੋਈ ਪਹੁੰਚ ਨਹੀਂ ਕੀਤੀ, ਕਿਉਂਕਿ ਸਰਕਾਰ ਦੇ ਅਧਿਕਾਰੀ ਆਈਏਐਸ ਅਫਸਰ ਆ ਸਾਰੇ ਇਹਦੇ ਮੈਂਬਰ ਜਿਹੜੇ ਬਣਾਏ ਕਮੇਟੀ ਦੇ। ਹੁਣ ਉਹ ਤਾਂ ਚੰਡੀਗੜ੍ਹ ਬੈਠੇ ਆ, ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲਣ ਲਈ ਉਹ ਆਪ ਆਉਂਦੇ ਆ, ਲੇਕਿਨ ਸਰਕਾਰ ਦੀ ਪਿੱਛੋਂ ਕੋਈ ਹਦਾਇਤ ਨਹੀਂ, ਕੋਈ ਇੰਟਰਸਟ ਨਹੀਂ, ਤਾਂ ਕਰਕੇ ਕੰਮ ਨਹੀਂ ਹੋ ਰਿਹਾ ਕੋਈ। ਲੇਕਿਨ ਇੱਕ ਵਾਰੀ ਤੁਸੀਂ ਬੇਵਕੂਫ ਬਣਾ ਸਕਦੇ ਹੋ ਭੋਲੇ ਭਾਲੇ ਲੋਕਾਂ ਨੂੰ, ਦੋ ਵਾਰੀ ਬਣਾ ਸਕਦੇ ਹੋ। ਹੁਣ ਇਨਫ ਹੋ ਗਿਆ, ਹੁਣ ਜ਼ਿਆਦਤੀ ਹੋ ਗਈ, ਹੁਣ ਲੋਕ ਰੋਸ ਵਿੱਚ ਆ, ਲੋਕ ਸਮਝਦੇ ਆ ਵੀ ਸਾਡੇ ਨਾਲ ਧੋਖਾ ਹੋਇਆ, ਹੁਣ ਇਹਨਾਂ ਨੂੰ ਜਵਾਬ ਦੇਣ।
ਹਾਂ, ਇੱਥੇ ਮੰਤਰੀ ਵੀ ਆਮ ਆਦਮੀ ਪਾਰਟੀ ਦੇ ਹੈਗੇ, ਐਮਐਲਏ ਵੀ ਹੈਗੇ, ਉਹ ਉਸ ਨੂੰ ਲੈ ਕੇ ਉਹਦੇ ਵੱਲ ਧਿਆਨ ਕਿਉਂ ਨਹੀਂ ਦਿੰਦੇ?
ਇਹ ਤਾਂ ਉਹ ਦੱਸ ਸਕਦੇ ਆ, ਕਿਉਂਕਿ ਉਹਨਾਂ ਨੂੰ ਉਹ ਸ਼ੈਤਾਨ ਜਿਹੇ ਲੋਕ ਆ, ਉਹਨਾਂ ਨੂੰ ਲੱਗਦਾ ਸੀ ਅਸੀਂ ਵਰਤਣਾ ਸੀ, ਜਿੱਦਾਂ ਆਪਾਂ ਕਾਗਜ਼ ਵਰਤ ਕੇ ਸੁੱਟ ਦਈਦਾ, ਉਹਨਾਂ ਨੂੰ ਲੱਗਦਾ ਵੀ ਅਸੀਂ ਸ਼ੈਤਾਨੀ ਕਰ ਲਈ ਆ, ਅਸੀਂ ਬੜੇ ਚੁਸਤ ਆ, ਤਾਂ ਜਦੋਂ ਗਾਂਹ ਵੋਟਾਂ ਆਉਣਗੀਆਂ ਉਹ ਫਿਰ ਕੋਈ ਨਵਾਂ ਪੈਂਤੜਾ ਲੈ ਲੈਣਗੇ, ਕੋਈ ਨਵਾਂ ਢਕਵੰਜ ਸ਼ੁਰੂ ਕਰ ਲੈਣਗੇ। ਇਹ ਐਸਾ ਉਹਨਾਂ ਨੂੰ ਲੱਗਦਾ, ਪਰ ਹੁਣ ਚੱਲਣ ਵਾਲਾ ਨਹੀਂ।
ਹੁਣ ਅੱਗੇ ਮਹਾਰਾਜ ਦਾ ਦਿਹਾੜਾ ਵੀ ਆ ਰਿਹਾ, ਤੁਹਾਨੂੰ ਲੱਗਦਾ ਕਿ ਹੋਰ ਵੀ ਜਿਹੜੀ ਇਹ ਮੌਜੂਦਾ ਸਰਕਾਰ ਹੈ ਪਬਲਿਕ ਸਟੰਟ ਖੇਲੇਗੀ?
ਖੇਡੇਗੀ, ਲੇਕਿਨ ਹੁਣ ਲੋਕ ਬਹੁਤ ਸਿਆਣੇ ਆ, ਲੋਕਾਂ ਨੂੰ ਸਮਝ ਲੱਗ ਗਈ ਆ ਵੀ 2 ਸਾਲ ਤੋਂ ਇਹ ਸਾਨੂੰ 25-25 ਕਰੋੜ ਕਹਿ ਕੇ ਭੰਡਦੇ ਰਹੇ ਆ, ਲੇਕਿਨ ਦਿੱਤਾ ਕੁਛ ਨਹੀਂ। ਤੇ ਲੋਕ ਆਪ ਸਕਸ਼ਮ ਆ, ਲੋਕਾਂ ਨੂੰ ਗੁਰੂ ਮਹਾਰਾਜ ਨੇ ਪੂਰੀ ਤਾਕਤ ਦਿੱਤੀ ਆ, ਉਹ ਆਪ ਕਰ ਲੈਣਗੇ ਸਾਰਾ ਕੁਝ। ਲੇਕਿਨ ਹੁਣ ਦੇਖ ਲਿਆ ਸਾਰਾ ਕੁਝ, ਪਿਛਲਾ ਮੁੱਖ ਮੰਤਰੀ ਵੀ ਦੇਖ ਲਿਆ ਤੇ ਹੁਣ ਵੀ ਦੇਖ ਲਿਆ, ਕੁਝ ਨਹੀਂ ਹੋਇਆ।
ਕਿੱਥੇ ਕੁ ਕਮਜ਼ੋਰੀ ਲੱਗ ਰਹੀ ਹੈ ਤੁਹਾਨੂੰ?
ਸਰਕਾਰ ਦੀ ਨੀਅਤ ਤੇ ਕਮਜ਼ੋਰੀ, ਸਰਕਾਰਾਂ ਦੀ ਨੀਅਤ ਤੇ ਕਮਜ਼ੋਰੀ ਆ, ਸ਼ੈਤਾਨੀ ਕਰਦੇ ਆ, ਸ਼ੈਤਾਨੀ ਸਾਹਮਣੇ ਆ ਗਈ।
ਇਹ ਸੀ ਆਦਮਪੁਰ ਦੇ ਸਾਬਕਾ ਵਿਧਾਇਕ ਪਵਨ ਕੁਮਾਰ ਟੀਨੂ। ਕੈਮਰਾਮੈਨ ਜਤਿਨ ਦੇ ਨਾਲ ਵਿਨੈ ਸ਼ਰਮਾ, Dainik Savera TV, ਜਲੰਧਰ।